ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra. ਤੇ ਅੱਜ ਦੇਖੋ ਆਪਾਂ ਤੁਹਾਡੇ ਸਾਹਮਣੇ ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਲੈ ਕੇ ਆਏ ਆਂਗੇ। ਇਹ ਆਪਣਾ ਸਕੀਵੀ ਦਾ ਡਿਜ਼ਾਈਨ ਆ, crop top ਕਹਿ ਲਓ ਚਾਹੇ ਦੀ, ਜਿਹੜਾ ਨਾਭੀ ਤੋਂ ਉੱਪਰ ਹੁੰਦਾ, ਉਹ ਆਪਾਂ ਬਣਾਉਣ ਜਾ ਰਹੇ ਹਾਂਗੇ ਅੱਜ। ਤੇ ਇਹਦੇ ਡਿਜ਼ਾਈਨ ਆ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦੇ ਬਾਰਡਰ ਦੀ ਗੱਲ ਕਰ ਲਈਏ। ਦੇਖੋ ਬਾਰਡਰ ਬੁਣਿਆ ਹੋਇਆ ਇਹਦਾ ਆਪਣੇ ਸਾਢੇ ਪੰਜ ਇੰਚ ਤੱਕ ਜਿਹੜਾ ਬਾਰਡਰ ਹੈਗਾ ਬੁਣਨਾਗਾ, ਇਦੋਂ ਘੱਟ ਨਾ ਰੱਖਿਓ ਤੁਸੀਂ। ਬਾਰਡਰ ਜਿਹੜਾ ਪੰਜ ਇੰਚ ਵੀ ਰੱਖ ਸਕਦੇ ਹੋ, ਸਾਢੇ ਪੰਜ ਇੰਚ ਵੀ ਰੱਖ ਸਕਦੇ ਹੋ। ਆਪਾਂ ਇੱਥੇ ਸਾਢੇ ਪੰਜ ਇੰਚ ਰੱਖਿਆ ਹੈਗਾ, ਪੰਜ ਤੋਂ ਨੀਚੇ ਨਾ ਰੱਖਿਓ, ਘੱਟ ਨਾ ਰੱਖਿਓ ਮਤਲਬ। ਇਸ ਤੋਂ ਬਾਅਦ ਦੇਖੋ ਆਪਣੇ ਸ਼ੋਲਡਰ ਕੱਢਣੇ ਹੈਗੇ ਜਿਹੜੇ, ਉਹ ਆਪਾਂ ਇੱਥੋਂ ਨੀਚੇ ਤੋਂ ਲਗਾ ਲਾਂਗੇ ਇੰਚ ਟੇਪ। ਇਹ ਆਪਣੇ ਲਈ ਸਕੇਲ ਹੈਗਾ ਤੇ ਤੇਰਾਂ ਇੰਚ ਤੱਕ ਜਿਹੜਾ ਬੁਣਾਗਾ, ਜੇ ਦੋ ਇੰਚ ਜਿਹੜਾ ਰਹਿੰਦਾ ਹੈਗਾ ਆਪਣਾ, ਇਹ ਗਿਆਰਾਂ ਇੰਚ ਤੱਕ ਰੈਡੀ ਹੋਇਆ ਹੈਗਾ।
ਤੇਰੇ ਵਾਸਤੇ ਬਣਾਵਾਂ ਇੱਕ ਹੋਰ? ਇਹ ਲਿਖ ਨਹੀਂ ਸਕਦਾ।
ਦੇਖੋ ਇੰਨਾ ਕੁ ਸਾਢੇ ਗਿਆਰਾਂ ਤਿਆਰ ਹੋਇਆ ਹੋਇਆਗਾ, ਤੇਰਾਂ ਇੰਚ ਤੱਕ ਹੋਰ ਬੁਣ ਕੇ ਆਪਾਂ ਮੋਢੇ ਕੱਢਾਂਗੇ, ਉਹ ਆਪਾਂ ਪਾਰਟ ਟੂ ਦੇ ਵਿੱਚ ਦੱਸਾਂਗੇ ਵੀ ਇਹਦੇ ਮੋਢੇ ਕਿਵੇਂ ਨਿਕਲਣਗੇ, ਠੀਕ ਹੈ ਨਾ। ਅੱਜ ਆਪਾਂ ਪਾਰਟ ਵਨ ਬਣਾ ਰਹੇ ਹਾਂਗੇ ਜਿਹਦੇ ਵਿੱਚ ਇਹਦੀ ਬੁਣਤੀ ਦੀ ਗੱਲ ਕਰਾਂਗੇ, ਠੀਕ ਹੈ ਨਾ, ਵੀ ਇਹ ਬੁਣਤੀ ਹੈ ਜਿਹੜੀ ਕਿਵੇਂ ਪੈਂਦੀ ਹੈ ਡਿਜ਼ਾਈਨ। ਚਲੋ ਜੀ, ਆਪਾਂ ਇਹ ਡਿਜ਼ਾਈਨ ਬਣਾਉਣ ਵਾਸਤੇ ਅਲੱਗ ਹੋਰ ਕਲਰ ਦਾ ਲੈ ਲਿਆ, ਰਫਲੀ ਜਾਂ ਮਤਲਬ ਪਸਮ ਹੋਰ ਲੈ ਲਈ, ਤਾਂ ਕਿ ਤੁਹਾਨੂੰ ਡਿਜ਼ਾਈਨ ਆ ਜਿਹੜਾ ਦਿਖਾ ਸਕੀਏ। ਇਹ ਸਲਾਈਆਂ ਆਪਾਂ ਦਸ ਨੰਬਰ ਤੇ ਬੁਣ ਰਹੇ ਹਾਂਗੇ।
ਮੇਰੇ ਕੋਲ
ਹਾਂਜੀ, ਇਹ ਡਿਜ਼ਾਈਨ ਆ ਜਿਹੜਾ ਕਿਵੇਂ ਬੁਣਨਾਗਾ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਨੇ ਛੱਬੀ ਫੰਦੇ ਲੈ ਕੁੰਡੇ ਲੈ ਲਏ, ਛੱਬੀ ਕੁੰਡੇ ਲੈ ਲਏ ਆਪਾਂ ਨੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਤੁਹਾਨੂੰ ਬਾਰਡਰ ਦੱਸਦੇ ਹਾਂ ਵੀ ਕਿਵੇਂ ਬੁਣਨਾਗਾ, ਠੀਕ ਹੈ ਨਾ। ਬਹੁਤ ਸੌਖਾ ਬਾਰਡਰ। ਇਹ ਪਹਿਲੀ ਸਿਲਾਈ ਥੋੜੀ ਜਿਹੀ ਔਖੀ ਪਊਗੀ, ਬਟ ਇੰਨੀ ਨਹੀਂ, ਕਿਉਂਕਿ ਇੱਥੇ ਟਾਈਟ ਹੁੰਦੇ ਆ ਨਾ।
ਆ ਮੈਂ ਕਰਨਾ ਸੀ।
ਹਾਂਜੀ, ਬਾਰਡਰ ਕਿਵੇਂ ਬੁਣਨਾ ਆਪਾਂ ਤੁਹਾਨੂੰ ਬਾਰਡਰ ਬਾਰੇ ਦੱਸਦੇ ਹਾਂ। ਪਹਿਲਾਂ
ਅਰੇ
ਇੱਕ ਕੁੰਡਾ ਆਪਾਂ ਉਤਾਰ ਲਵਾਂਗੇ, ਇਹ ਆਪਣਾ ਸਟਿਚ ਦਾ ਹੋ ਜਾਂਦਾ ਹੈਗਾ। ਇੱਕ ਕੁੰਡਾ ਆਪਾਂ ਨੇ ਉਤਾਰ ਲਿਆ, ਇੱਥੇ ਦੋ ਕੁੰਡੇ ਆਪਾਂ ਜਿਹੜੇ ਸਿੱਧੇ ਬੁਣਨੇ ਹੈਗੇ।
ਇਹ ਇਹ ਤਾਂ ਲਿਖਦਾ ਵੀ ਨਹੀਂ ਹੈਗਾ।
ਆਪਾਂ ਥੋੜਾ ਜਿਹਾ ਦੱਸਾਂਗੇ, ਜ਼ਿਆਦਾ ਨਹੀਂ ਦੱਸਦੇ, ਕਿਉਂਕਿ ਫਿਰ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ।
ਇਹਦੀ ਚੱਲ ਕਰਨਾ ਤੇਰੀ ਨਾ।
ਦੇਖੋ ਦੋ ਕੁੰਡੇ ਸਿੱਧੇ ਕਰ ਲਏ,
ਓਏ ਮੈਂ ਨਵੀਂ ਕਾਪੀ ਆ
ਇਸ ਤੋਂ ਬਾਅਦ ਧਾਗੇ ਅੱਗੇ ਕਰਾਂਗੇ, ਠੀਕ ਹੈ ਨਾ। ਧਾਗਾ ਅੱਗੇ ਕਰਕੇ ਦੋ ਕੁੰਡੇ ਜਿਹੜੇ ਉਲਟੇ ਬੁਣਾਂਗੇ।
ਆਉਂਦੀ ਆ ਉੱਥੇ ਜਾ ਕੇ। ਹਾਏ ਪਾਣੀ ਦੇਖ, ਪਾਣੀ ਪਾਣੀ ਆ ਤੋੜਦਾ ਨੇ।
ਨਵਰੀਤ ਪਾਣੀ ਲਿਆ ਦੇ। ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਦੋ ਉਲਟੇ ਬੁਣਾਂਗੇ,
ਲੋੜੀ।
ਫਿਰ ਦੋ ਕੁੰਡੇ ਸਿੱਧੇ ਬੁਣਾਂਗੇ। ਧਾਗਾ ਪਿੱਛੇ ਕਰ ਲਿਆ ਆਪਾਂ ਨੇ,
ਚਲੋ ਇੱਕ ਅਰੇ ਮੇਰੇ ਪਾਸ ਤਾਂ ਪਾਉਚ ਹੀ ਨਹੀਂ ਹੈ, ਫਿਰ ਮੈਂ ਕਿੰਨਾ ਲੈਟਰ ਹੈ ਇਹਨੇ ਚੀਨਾ।
ਠੀਕ ਹੈ ਨਾ। ਇਸ ਤੋਂ ਬਾਅਦ ਧਾਗਾ ਅੱਗੇ ਕਰਾਂਗੇ ਤੇ ਦੋ ਉਲਟੇ ਬੁਣਾਂਗੇ।
ਧਾਗਾ ਪਿੱਛੇ ਕਰਾਂਗੇ, ਫਿਰ ਦੋ ਸਿੱਧੇ। ਇਸੇ ਤਰੀਕੇ ਨਾਲ ਹੀ ਪੂਰੀ ਸਿਲਾਈ ਹੈ ਜਿਹੜੀ ਕੰਪਲੀਟ ਕਰਾਂਗੇ ਆਪਾਂ।
चलो ये जा रही बहन। आबरा कडाबरा गिली गिली छू, मेरे पास ये आ जा। आबरा कडाबरा गिली गिली छू और आपरा आवरा आवरा कड़ा आवरा कडाबरा गिली गिली छू। अरे क्या
ਕਰਨਾ ਦੇਖੀ ਜਾਂਦਾ।
क्या आले
ਹਾਂਜੀ, ਲਾਸਟ ਤੇ ਆ ਗਏ ਦੋ ਕੁੰਡੇ ਆਪਣੇ ਜਿਹੜੇ ਉਲਟੇ ਪੈਣਗੇ। ਇਹ ਤੁਸੀਂ ਆਪਣੇ ਨਾ ਹਿਸਾਬ ਨਾਲ ਦੇਖ ਲਿਓ ਵੀ ਤੁਸੀਂ ਨੇ ਕਿੰਨੇ ਕੁੰਡੇ ਲਾਉਣੇ ਹੈਗੇ। ਇਹ ਆਪਣੇ ਟੋਟਲ ਸਕੀਵੀ ਦੇ ਜਿਹੜੇ ਇੱਕ ਸੌ ਦਸ ਕੁੰਡੇ ਲਾਏ ਹੈਗੇ, ਜਿਹੜੇ ਐਲ ਐਮ ਸਾਈਜ਼ ਤੱਕ ਬਿਲਕੁਲ ਸਹੀ ਸਾਈਜ਼ ਆਊਗਾ, ਪਰਫੈਕਟ ਆਊਗਾ, ਠੀਕ ਹੈ ਨਾ।
चल आबरा कडाबरा गिली गिली
ਆਪਣੇ ਨੀਚੇ ਜਿਹੜੇ ਆ ਸਕੀਵੀ ਲਾਈ ਹੈ, ਇੱਕ ਸੌ ਦਸ ਕੁੰਡੇ ਲਾਈ ਹੈਗੀ।
अब
ਆ ਫਿਲਹਾਲ ਆਪਣੇ ਛੱਬੀ ਕੁੰਡੇ ਲਾਇਆ ਤੁਹਾਨੂੰ ਦੱਸਣ ਵਾਸਤੇ, ਠੀਕ ਹੈ ਨਾ।
ਨਹੀਂ ਤੇਰਾ ਦਿਖਾਈ ਅੱਖ ਦੇ ਕੁਝ ਲੱਗਿਆ ਪਿਆ ਨਾ।
ਇੱਕ ਸਿਲਾਈ ਦੇਖੋ ਆਪਣੀ ਪੈ ਗਈ ਬਾਰਡਰ ਦੀ, ਦੂਜੀ ਸਿਲਾਈ ਕਿਵੇਂ ਪਾਉਣੀ ਹੈਗੀ।
ਆਬਰਾ ਕਡਾਬਰਾ ਗਿਲੀ ਗਿਲੀ
ਇੱਥੇ ਜਿਹੜੇ ਕੁੰਡੇ ਉਲਟੇ ਦਿੰਦੇ ਨੇ ਉਹਨਾਂ ਨੂੰ ਆਪਣਾ ਉਲਟਾ ਬੁਣਨਾ, ਠੀਕ ਹੈ ਨਾ। ਜਿਹੜੇ ਸਿੱਧੇ ਦਿੰਦੇ ਆ ਉਹਨਾਂ ਨੂੰ ਆਪਣੇ ਸਿੱਧਾ ਬੁਣਨਾਗਾ।
ਚੱਲ ਨਵਰੀਤ ਸ਼ਕਲ ਲੱਕ ਬੁੱਕ ਬੁੱਕ ਕਰੀਏ।
ਪਹਿਲਾ ਫੰਦਾ ਆਪਾਂ ਉਤਾਰ ਦੇਵਾਂਗੇ ਤਾਂ ਕਿ ਸਾਈਡ ਤੇ ਵਧੀਆ ਫਿਨਿਸ਼ਿੰਗ ਨਾਲ ਹੋਵੇ। ਇਹਨਾਂ ਨੂੰ ਆਪਾਂ ਉਲਟਾ ਬੁਣਾਂਗੇ ਦੋ ਕੁੰਡਿਆਂ ਨੂੰ। ਇਹ ਉਲਟੇ ਦਿਖਾਈ ਦੇ ਰਹੇ ਆਪਣੇ,
ਜੇ ਦੇ ਲੱਕ ਸ਼ਕਲ
ਜਿਹੜੇ ਆ ਸਿੱਧੇ ਦਿਖਾਈ ਦੇ ਰਹੇ ਆ ਧਾਗਾ ਪਿੱਛੇ ਕਰਾਂਗੇ, ਸਿੱਧੇ ਬੁਣਾਂਗੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ।
चल बनाते हैं।
ਧਾਗਾ ਅੱਗੇ ਕਰਾਂਗੇ, ਉਲਟੇ ਬੁਣਾਂਗੇ।
ओए चल साढ़े वाला
ਅਜੇ ਆਪਣਾ ਡਿਜ਼ਾਈਨ ਦਿਖਾਈ ਨਹੀਂ ਦਊਗਾ, ਜਦੋਂ ਆਪਾਂ ਚਾਰ ਸਲਾਈਆਂ ਪਾ ਲਾਂਗੇ ਨਾ ਉਦੋਂ ਡਿਜ਼ਾਈਨ ਜਿਹੜਾ ਪ੍ਰੋਪਰ ਦਿਖਾਈ ਦਊਗਾ।
ਵਾਓ, ਮੇਰਾ ਟੁੱਟਿਆ ਪਿਆ।
ਦੇਖੋ ਜੀ, ਆਪਾਂ ਨੇ ਇਹ ਬਾਰਡਰ ਤੁਹਾਨੂੰ ਦੱਸਤਾ ਬਣਾਉਣਾ।
ਟੁੱਟ ਗਿਆ।
ਸਿੱਧੀ ਸਾਈਡ ਆਪਾਂ ਆ ਗਏ।
ਮੇਰਾ ਕਿੱਧਰ ਗਿਆ?
ਅਲੇ ਠੀਕ ਹੈ, ਚਲੋ ਤੇਰਾ ਪਾ।
ਇਹਦਾ ਵੀ ਟੁੱਟ ਗਿਆ।
ਠੀਕ ਹੈ ਨਾ? ਇਸ ਤੋਂ ਬਾਅਦ ਜੋ ਡਿਜ਼ਾਈਨ ਸ਼ੁਰੂ ਕਰਨਾ, ਕੀ ਕਰਨਾ ਗਾ ਆਪਾਂ ਨੇ,
ਇਹਦਾ ਕਿੱਥੋਂ ਪਿਆ?
ਮਤਲਬ ਜਦੋਂ ਇੱਥੋਂ ਆਪਾਂ ਨੇ ਡਿਜ਼ਾਈਨ ਪਾਉਣਾ ਆਹ ਵਾਲੀ ਜਗ੍ਹਾ ਤੋਂ, ਤਾਂ ਇੱਕ ਸਿਲਾਈ ਆਪਣੀ ਸਿੱਧੀ ਪਾਉਣੀ ਹੈ, ਇੱਕ ਉਲਟੀ ਪਾਉਣੀ ਹੈ। ਇਹ ਵੀ ਆਪਾਂ ਪਾ ਲੈਣਗੇ, ਫਿਰ ਤੁਹਾਨੂੰ ਦੱਸ ਦਿਆਂਗੇ।
ਆ
ਪਹਿਲਾ ਫੰਦਾ ਆਪਾਂ ਨੇ ਉਤਾਰ ਲਿਆ, ਇੱਕ ਸਿਲਾਈ ਆਪਾਂ ਨੇ ਸਿੱਧੀ ਪਾਉਣੀ ਹੈ ਡਿਜ਼ਾਈਨ ਬਣਾਉਣ ਤੋਂ ਪਹਿਲਾਂ।
ਕੱਪੜੇ ਕੱਪੜੇ ਚੱਕ ਲਾ।
ਕਿੱਥੇ ਆ?
ਆ ਪਿਆ ਇੱਥੇ।
ਇਹ ਆਪਣੇ ਬਾਰਡਰ ਤੁਹਾਨੂੰ ਬਸ ਦੋ ਹੀ ਸਿਲਾਈਆਂ ਪਾ ਕੇ ਦੱਸੀਆਂ ਨੇ, ਤੁਸੀਂ ਇਸ ਹਿਸਾਬ ਨਾਲ ਸਾਢੇ ਪੰਜ ਇੰਚ ਤੱਕ ਤਿਆਰ ਕਰ ਲੈਣਾਗਾ, ਠੀਕ ਹੈ ਨਾ? ਇਸ ਤੋਂ ਬਾਅਦ ਜਦੋਂ ਡਿਜ਼ਾਈਨ ਸ਼ੁਰੂ ਕਰਨਾ, ਉਦੋਂ ਆਪਾਂ ਨੇ ਇੱਕ ਸਿਲਾਈ ਸਿੱਧੀ ਪਾ ਲੈਣੀ ਹੈ ਸਾਰੀ, ਇੱਕ ਉਲਟੀ ਪਾ ਲਵਾਂਗੇ। ਦੋ ਸਿਲਾਈਆਂ ਨੇ ਜਿਹੜੀਆਂ ਆਪਾਂ ਹੋਰ ਪਾਵਾਂਗੇ। ਆਪਾਂ ਪ੍ਰੋਪਰ ਤੁਹਾਨੂੰ ਸਾਰਾ ਦੱਸ ਰਹੇ ਹਾਂਗੇ, ਮਤਲਬ ਇੱਥੋਂ ਹੁਣ ਨਹੀਂ ਕਰਿਆ, ਸਕਿਪ ਨਹੀਂ ਕਰਿਆ ਹੈਗਾ। ਬਸ ਤੁਸੀਂ ਵੀ ਇਦਾਂ ਹੀ ਆਪਣਾ ਡਿਜ਼ਾਈਨ ਜਿਹੜਾ ਪਾ ਸਕਦੇ ਹੋਗੇ। ਇਹ ਤੁਸੀਂ ਡਿਜ਼ਾਈਨ ਸਿੰਗਲ ਪਸਮ ਤੇ ਵੀ ਬਣਾ ਸਕਦੇ ਹੋ ਤੇ ਤਿੰਨ ਪਲਾਈ ਪਸਮ ਤੇ ਵੀ ਬਣਾ ਸਕਦੇ ਹੋ। ਆਪਾਂ ਨੀਚੇ ਜਿਹੜੇ ਸਕੀਬੀ ਬੁਣੀ ਹੈਗੀ, ਉਹ ਤਿੰਨ ਪਲਾਈ ਪਸਮ ਆ ਜਿਹੜੀ ਲੈਤੀ ਇੱਕ ਕਲਰ ਦੀ। ਤੁਸੀਂ ਕਿਸੇ ਵੀ ਪ੍ਰਕਾਰ ਦਾ ਰੰਗ ਆ ਜਿਹੜਾ ਲੈ ਸਕਦੇ ਹੋ, ਕਲਰ ਹੈਗਾ ਆਪਦੀ ਚੋਇਸ ਨਾਲ। ਬਹੁਤ ਸੋਹਣੇ ਸੋਹਣੇ ਕਲਰ ਆਉਂਦੇ ਹੈਗੇ, ਲਾਈਟ ਕਲਰ 'ਚ ਵੀ ਬੁਣ ਸਕਦੇ ਹੋ ਤੇ ਡਾਰਕ ਕਲਰ ਦੇ ਵਿੱਚ ਵੀ ਸੋਹਣੀ ਲੱਗਦੀ ਹੈਗੀ। ਇਸ ਤੋਂ ਬਾਅਦ ਦੇਖੋ ਇੱਕ ਸਿੱਧੀ ਪੈ ਗਈ, ਇੱਕ ਆਪਾਂ ਸਿਲਾਈ ਹੈ ਜਿਹੜੀ ਉਲਟੀ ਪਾ ਲਵਾਂਗੇ ਸਾਰੀ ਦੀ ਸਾਰੀ। ਇੱਥੋਂ ਵੀ ਦੇਖੋ ਇੱਕ ਕੁੰਡਾ ਆਪਾਂ ਉਤਾਰ ਲਵਾਂਗੇ ਇਸੇ ਤਰੀਕੇ ਨਾਲ ਹੀ, ਤੇ ਸਾਰੀ ਸਿਲਾਈ ਜਿਹੜੀ ਆਪਣੀ ਉਲਟੀ ਬੁਣ ਦੇਣੀ ਹੈ, ਠੀਕ ਹੈ ਨਾ?
ਕਿੱਥੇ
ਫਿਰ ਇਸ ਤੋਂ ਬਾਅਦ ਡਿਜ਼ਾਈਨ ਆ ਜਿਹੜਾ ਆਪਾਂ ਸ਼ੁਰੂ ਕਰਾਂਗੇ। ਡਿਜ਼ਾਈਨ ਆ ਜਿਹੜਾ ਧਿਆਨ ਨਾਲ ਦੇਖਿਓ।
ਕਮੀ ਚੰਗੀ ਹੈ।
ਅਨਕੇ ਪਕੜ ਕੇ ਦੇ
ਨਹੀਂ ਦੇਖਣਾ ਪਿਆ।
ਉਹ ਉਧਰ ਕਰ ਲਾ ਪਰਾ। ਦੇਖੋ ਜੀ, ਆਪਣੇ ਸਿਲਾਈ ਇੱਕ ਸਿੱਧੀ ਪਾ ਲਈ, ਇੱਕ ਉਲਟੀ ਪਾ ਲਈ। ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਸ਼ੁਰੂ ਕਰ ਦਿਆਂਗੇ। ਪਹਿਲੀ ਸਿਲਾਈ ਧਿਆਨ ਨਾਲ ਦੇਖਿਓ ਕਿਵੇਂ ਸ਼ੁਰੂ ਕਰਨੀ ਆ। ਆਪਣਾ ਜਿਹੜਾ ਡਿਜ਼ਾਈਨ ਹੈ ਇਹ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਆ, ਠੀਕ ਹੈ ਨਾ? ਛੇ ਛੇ ਦੇ ਹਿਸਾਬ ਨਾਲ ਕੁੰਡੇ ਜਿਹੜੇ ਵੰਡ ਲੈਣੇ ਆਪਾਂ ਨੇ। ਚਲੋ ਜੀ, ਕਿਵੇਂ ਸ਼ੁਰੂ ਕਰਨਾ? ਸਾਰਿਆਂ ਤੋਂ ਪਹਿਲਾਂ ਦੇਖੋ ਇੱਕ ਕੁੰਡਾ ਤਾਂ ਆਪਾਂ ਨੇ ਉਤਾਰ ਲੈਣਾ, ਠੀਕ ਹੈ ਨਾ? ਇੱਕ ਕੁੰਡਾ ਉਤਾਰ ਲਿਆ।
ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਆਪਾਂ ਸਿੱਧਾ ਬੁਣ ਲਵਾਂਗੇ, ਠੀਕ ਹੈ। ਇਸ ਤੋਂ ਬਾਅਦ ਦੇਖੋ ਆਹ ਜਿਹੜੇ ਤਿੰਨ ਕੁੰਡੇ ਨੇ ਆਪਣੇ, ਧਿਆਨ ਨਾਲ ਦੇਖਿਓ, ਇੱਥੋਂ ਤਿੰਨ ਕੁੰਡੇ ਨੇ ਜਿਹੜੇ, ਤੀਜਾ ਕੁੰਡਾ ਜਿਹੜਾ ਆਹ ਦੋ ਕੁੰਡਿਆਂ ਦੇ ਉੱਪਰ ਦੀ ਆਪਾਂ ਨੇ ਇਸ ਤਰੀਕੇ ਨਾਲ ਟਪਾ ਦੇਣਾ, ਠੀਕ ਹੈ ਨਾ। ਟਪਾਤਾ ਨਾ, ਦੇਖੋ ਇੱਥੋਂ ਦੀ ਟਪਾਤਾ ਆਪਾਂ ਨੇ। ਇਸ ਤੋਂ ਬਾਅਦ ਜਿਹੜਾ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲੈਣਾ। ਹੁਣ ਦੇਖੋ ਆਹ ਧਾਗਾ ਅੱਗੇ ਕਰ ਲੈਣਾ, ਇਹਦੇ ਉੱਪਰ ਆਪਣੇ ਜਿਹੜੀ ਜਾਲੀ ਆ ਇਸ ਤਰੀਕੇ ਨਾਲ ਬਣਾ ਦੇਣੀ ਆ। ਨਾਲ ਤਾਂ ਆਪਣਾ ਕੁੰਡਾ ਪੂਰਾ ਹੋ ਜਾਣਾ, ਨਾਲੇ ਆਪਣੇ ਜਾਲੀ ਬਣ ਜਾਣੀ ਹੈ। ਇਸ ਤੋਂ ਬਾਅਦ ਤਿੰਨ ਕੁੰਡੇ ਆ ਜਿਹੜੇ ਆਪਾਂ ਨੇ ਸਿੱਧੇ ਬੁਣ ਲੈਣੇ ਆ। ਛੇ ਕੁੰਡੇ ਦਾ ਡਿਜ਼ਾਈਨ ਆ ਇਹ ਆਪਣਾ। ਇੱਕ, ਦੋ, ਧਿਆਨ ਨਾਲ ਦੇਖੋ, ਤਿੰਨ, ਤਿੰਨ ਕੁੰਡੇ ਆਪਣੇ ਸਿੱਧੇ ਬੁਣ ਲਏ। ਇਸ ਤੋਂ ਬਾਅਦ ਦੇਖੋ ਆਪਣੇ ਫੇਰ ਤਿੰਨ ਕੁੰਡੇ ਲੈ ਲੈਣੇ ਹੈਗੇ। ਜਿਹੜਾ ਤੀਜਾ ਕੁੰਡਾ ਹੈਗਾ ਇੱਧਰਲੀ ਸਾਈਡ ਆ ਰਿਹਾ ਹੈਗਾ, ਦੇਖੋ ਇਸ ਤਰੀਕੇ ਨਾਲ ਇਹਨੂੰ ਉੱਪਰ ਦੀ ਦੋ ਕੁੰਡਿਆਂ ਦੇ ਉੱਪਰ ਦੀ ਟਪਾ ਦੇਣਾਗਾ। ਇੱਕ ਕੁੰਡਾ ਆਪਣੇ ਸਿੱਧਾ ਬੁਣਤਾ, ਧਾਗਾ ਅੱਗੇ ਕਰਾਂਗੇ, ਇੱਥੇ ਆਪਾਂ ਨੇ ਕੀ ਕਰਨੀ ਹੈ, ਜਾਲੀ ਬਣਾ ਦੇਣੀ ਹੈ, ਠੀਕ ਹੈ ਨਾ। ਫੇਰ ਤਿੰਨ ਕੁੰਡੇ ਸਿੱਧੇ ਬੁਣ ਲੈਣੇ ਆ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਠੀਕ ਹੈ। ਫੇਰ ਆਪਾਂ ਦੇਖੋ ਤੀਜਾ ਕੁੰਡਾ ਚੱਕਣਾਗਾ, ਦੋ ਦੇ ਉੱਪਰ ਦੀ ਟਪਾ ਦੇਣਾ। ਇਸੇ ਤਰੀਕੇ ਨਾਲ ਆਪਾਂ ਨੇ ਸਾਰੀ ਸਿਲਾਈ ਹੈ ਜਿਹੜੀ ਪੂਰੀ ਪਾਉਣੀ ਹੈਗੀ। ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ ਪਹਿਲਾਂ, ਇਸ ਤੋਂ ਬਾਅਦ ਆਹ ਧਾਗਾ ਅੱਗੇ ਕਰਾਂਗੇ, ਅੱਗੇ ਕਰਕੇ ਇੱਥੋਂ ਦੀ ਜਾਲੀ ਬਣਾ ਦਾਂਗੇ, ਨਾਲੇ ਕੁੰਡਾ ਬੁਣ ਲਵਾਂਗੇ ਸਿੱਧਾ। ਫੇਰ ਤਿੰਨ ਕੁੰਡੇ ਸਿੱਧੇ ਬੁਣ ਲੈਣੇ ਆ। ਬਹੁਤ ਸੌਖਾ ਡਿਜ਼ਾਈਨ ਆ, ਕੋਈ ਵੀ ਬਣਾ ਸਕਦਾ, ਬਿਗਨਰ ਵੀ ਬਣਾ ਸਕਦਾ ਹੈਗਾ। ਦੇਖੋ ਜੀ ਤਿੰਨ ਕੁੰਡੇ ਪੈ ਗਏ। ਇਸ ਤੋਂ ਬਾਅਦ ਫੇਰ ਦੇਖੋ ਇਸ ਤਰੀਕੇ ਨਾਲ ਆ ਤੀਜਾ ਕੁੰਡਾ ਚੱਕਣਾ ਆਪਾਂ ਨੇ, ਇਹਦੇ ਉੱਪਰ ਦੀ ਟਪਾ ਦੇਣਾ
ਨਹੀਂ ਰਹਿਣਾ ਹੈ ਮੈਂ ਤੇ ਇਹ ਰਹਿੰਦਾ ਰਹਿੰਦਾ ਨਹੀਂ ਦੇਖੀ
ਇਸ ਤਰੀਕੇ। ਖੜ ਜਾਓ ਇੱਕ ਮਿੰਟ, ਆਪਾਂ ਸੈੱਟ ਕਰ ਲਈਏ। ਕੁੰਡਾ ਨਿਕਲ ਗਿਆ, ਕੋਈ ਗੱਲ ਨਹੀਂ, ਧਿਆਨ ਰੱਖਣਾ ਆਪਾਂ ਨੇ। ਫੇਰ ਦੇਖੋ ਤੀਜੇ ਕੁੰਡੇ ਨੂੰ ਚੱਕਣਾ ਆਪਾਂ ਨੇ ਤੇ ਦੋ ਦੇ ਉੱਪਰ ਦੀ ਟਪਾ ਦੇਣਾ। ਕੇਰਾਂ ਜੇ ਮੁਸ਼ਕਲ ਲੱਗੂਗਾ, ਜਦੋਂ ਆਪਾਂ ਡਿਜ਼ਾਈਨ ਬਣਾਉਣ ਲੱਗ ਜੇ ਨਾ ਫਿਰ ਸੌਖਾ ਹੋ ਜਾਂਦਾ ਹੈਗਾ, ਮਤਲਬ ਹੱਥ ਲੱਗ ਜਾਂਦਾ ਡਿਜ਼ਾਈਨ
ਕੰਮ
ਇਸ ਤਰੀਕੇ ਨਾਲ।
ਕਰਨਾ।
ਜਿਹੜੇ ਆ ਬਾਕੀ ਬਚ ਗਏ ਆਪਣੇ ਕੁੰਡੇ ਜਿਹੜੇ ਸਿੱਧੇ ਬੁਣ ਲੈਣੇ ਆਂਗੇ। ਦੇਖੋ ਸਾਰੇ ਬਿਲਕੁਲ ਫਿੱਟ ਪੈ ਗਏ ਨਾ ਡਿਜ਼ਾਈਨ ਦੇ ਵਿੱਚ। ਲੋ ਜੀ ਦੂਜੀ ਸਿਲਾਈ ਆਪਣੇ ਕਿਵੇਂ ਪਾਉਣੀ ਹੈ ਉਲਟੀ ਸਾਈਡ ਤੋਂ। ਇਹ ਸਾਰੀ ਸਿਲਾਈ ਹੈ ਜਿਹੜੀ ਆਪਣੇ ਉਲਟੀ ਪਾਉਣ ਲੈਣੀ ਹੈ, ਇਹਦੇ ਵਿੱਚ ਕੋਈ ਚੇਂਜ ਨਹੀਂ ਕਰਨਾ ਹੈਗਾ। ਇਹ ਸਿਲਾਈ ਹੈ ਜਿਹੜੀ ਸਾਰੀ ਆਪਾਂ ਉਲਟੀ ਪਾ ਲੈਣੀ ਹੈ। ਹਾਂਜੀ ਆਪਾਂ ਸਿਲਾਈ ਪਾ ਲਈ ਸਾਰੀ, ਫਿਰ ਤੁਹਾਨੂੰ ਦੱਸ ਦਿੰਦੀ, ਵੀਡੀਓ ਬਹੁਤ ਲੰਮੀ ਬਣ ਜਾਂਦੀ ਹੈ। ਹਾਂਜੀ ਦੇਖੋ ਦੂਜੀ ਸਿਲਾਈ ਹੈ ਜਿਹੜੀ ਆਪਣੇ ਉਲਟੀ ਪਾ ਲਈ। ਹੁਣ ਆਪਣੀ ਸਿਲਾਈ ਹੈ ਤਿੰਨ ਡਿਜ਼ਾਈਨ ਦੀ, ਠੀਕ ਹੈ, ਤੀਜੀ ਸਿਲਾਈ ਚੱਲ ਰਹੀ ਹੈ। ਹੁਣ ਦੇਖੋ ਧਿਆਨ ਨਾਲ, ਜਿੱਥੇ ਆਪਣੀ ਆਹ ਜਾਲੀ ਬਣੀ ਹੈ ਨਾ, ਠੀਕ ਹੈ ਨਾ, ਆਹ ਵਾਲੀ ਜਾਲੀ ਬਣੀ ਹੈਗੀ, ਆਹ ਵਾਲੀ, ਇਹਨੂੰ ਛੱਡ ਕੇ ਆਹ ਜਾਲੀ ਦੇ ਉੱਪਰ ਵਾਲਾ ਕੁੰਡਾ ਆਹ ਦੋ ਤੇ ਇੱਕ ਕਰਾਂਗੇ। ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ। ਧਿਆਨ ਨਾਲ ਦੇਖੋ, ਇੱਥੋਂ ਆਹ ਕੁੰਡਾ ਉਤਾਰ ਲਿਆ। ਹੁਣ ਦੇਖੋ ਆਹ ਜਿਹੜਾ ਤੀਜਾ ਮਤਲਬ ਜਾਲੀ ਦੇ ਉੱਪਰ ਵਾਲਾ ਕੁੰਡਾ, ਇਹਨੂੰ ਛੱਡ ਕੇ ਆਹ ਦੋ ਕੁੰਡਿਆਂ ਨੂੰ ਆਪਾਂ ਇੱਕ ਕਰ ਦੇਵਾਂਗੇ, ਠੀਕ ਹੈ ਨਾ।
ਦੋ ਦਾ ਇੱਕ ਕਰਤਾ, ਠੀਕ ਹੈ। ਧਾਗਾ ਅੱਗੇ ਕਰਾਂਗੇ। ਆ ਜਿਹੜਾ ਹੁਣ ਜਾਲੀ ਦੇ ਉੱਪਰ ਵਾਲਾ ਕੁੰਡਾ ਹੈਗਾ, ਇਹ ਤੋਂ ਆਪਾਂ ਇਸ ਤਰੀਕੇ ਨਾਲ ਜਾਲੀ ਬਣਾਵਾਂਗੇ ਇਹਦੇ ਸਾਈਡ ਤੇ। ਧਾਗਾ ਅੱਗੇ ਕਰਕੇ ਫੇਰ ਧਾਗਾ ਅੱਗੇ ਕਰਾਂਗੇ। ਹੁਣ ਇਧਰੋਂ ਆ ਜਿਹੜਾ ਕੁੰਡਾ ਹੈਗਾ ਆਪਾਂ ਇਹਨੂੰ ਸਿੱਧਾ ਕਰ ਲਵਾਂਗੇ ਇਸ ਤਰੀਕੇ ਨਾਲ ਕਰਕੇ ਸਿੱਧਾ, ਇਹਨੂੰ ਦੋ ਤੋਂ ਇੱਕ ਬਣਾਵਾਂਗੇ, ਠੀਕ ਹੈ। ਦੋ ਜਾਲੀਆਂ ਨੇ ਆਪਣੀ ਜਿਹੜੀ ਸਾਈਡ ਤੇ ਪੈ ਜਾਣਗੇ, ਜਾਲੀ ਵਾਲੇ ਇੱਕ ਕੁੰਡੇ ਦੇ ਵਿਚਾਲੇ ਜਿਹੜਾ ਰਹਿ ਗਿਆ ਸੀ। ਇਸ ਤੋਂ ਬਾਅਦ ਇੱਕ ਕੁੰਡਾ ਆਪਾਂ ਫੇਰ ਸਿੱਧਾ ਬੁਣਾਂਗੇ, ਇੱਕ ਹੀ ਸਿੱਧਾ ਬੁਣਨਾਗਾ। ਦੇਖੋ ਇਸ ਤੋਂ ਬਾਅਦ ਫੇਰ ਜਾਲੀ ਵਾਲਾ ਕੁੰਡਾ ਆ ਗਿਆ, ਇਹਨੂੰ ਛੱਡ ਕੇ ਆਹ ਦੋ ਦਾ ਇੱਕ ਕਰਾਂਗੇ,
मेरी पेंसिल बड़ी मेरी तेरी किधर गई?
ਠੀਕ ਹੈ ਨਾ। ਹੁਣ ਧਾਗਾ ਅੱਗੇ ਕਰਾਂਗੇ, ਜਾਲੀ ਬਣਾਵਾਂਗੇ। ਆਹ ਕੁੰਡੇ ਤੇ ਜਾਲੀ ਵਾਲੇ ਤੇ ਇੱਥੇ ਹੀ ਇੱਕ ਜਾਲੀ ਹੋਰ ਬਣਾਵਾਂਗੇ, ਸਾਈਡਾਂ ਤੇ ਜਾਲੀਆਂ ਬਣ ਜਾਣਗੇ ਦੋਨੇ ਸਾਈਡ, ਠੀਕ ਹੈ ਨਾ।
किधर गई? टुट गई।
ਧਾਗਾ ਫੇਰ ਅੱਗੇ ਕਰਾਂਗੇ।
सिक्का किधर गया?
ਹੁਣ ਦੇਖੋ ਆਹ ਕੁੰਡੇ ਨੂੰ ਇੱਥੋਂ ਚੱਕਾਂਗੇ ਇਸ ਤਰੀਕੇ ਨਾਲ, ਮੂਹਰੋਂ ਇੱਥੋਂ ਐ ਪਾ ਕੇ ਇਹਨੂੰ ਇਸ ਤਰੀਕੇ ਨਾਲ ਸਿੱਧਾ ਕਰ ਲਵਾਂਗੇ ਤੇ ਬੈਕ ਸਿਲਾਈ ਕੱਢ ਲਵਾਂਗੇ ਪਿੱਛੋਂ ਦੀ।
पता ही मेरे को खोता
ਦੋ ਦਾ ਇੱਕ ਕਰਾਂਗੇ ਤੇ ਫੇਰ ਇੱਕ ਕੁੰਡਾ ਸਿੱਧਾ ਬੁਣਾਂਗੇ। ਇਹ ਸਿਲਾਈ ਥੋੜੀ ਧਿਆਨ ਨਾਲ ਦੇਖ ਲਿਓ, ਇੱਥੇ ਥੋੜੀ ਜਿਹੀ ਦਿੱਕਤ ਜੀ ਲੱਗ ਜਾਂਦੀ ਆ।
एक मिनट
ਆ ਦੇਖੋ ਹੁਣ ਜਾਲੀ ਵਾਲਾ ਕੁੰਡਾ ਛੱਡ ਕੇ ਇਹਦੇ ਉੱਪਰ ਜਾਲੀ ਜਾਲੀ ਪੈ ਰਹੀ ਹੈ ਨਾ, ਦੇਖੋ ਆਹ ਵਾਲੀ ਜਾਲੀ ਹੋ ਗਈ। ਆਹ ਕੁੰਡਾ ਛੱਡ ਕੇ ਇਹਦਾ ਦੋ ਦਾ ਇੱਕ ਕਰਾਂਗੇ। ਇਸ ਤਰੀਕੇ ਨਾਲ ਹੀ ਕਰਨਾ, ਤੁਸੀਂ ਨੇ ਵੀ ਧਿਆਨ ਨਾਲ ਦੇਖ ਲਿਓ, ਬਾਰ-ਬਾਰ ਵੀਡੀਓ ਜਿਹੜੀ ਪਿੱਛੇ ਕਰਕੇ ਦੇਖ ਲਿਓ ਜਾਂ ਸਪੀਡ ਘੱਟ ਕਰ ਲਿਓ। ਧਾਗਾ ਅੱਗੇ ਕਰਾਂਗੇ, ਫੇਰ ਧਾਗਾ ਅੱਗੇ ਕਰਾਂਗੇ। ਆਹ ਕੁੰਡੇ ਨੂੰ ਆਪਾਂ ਸਿੱਧਾ ਕਰਾਂਗੇ ਜਿਹੜਾ ਜਾਲੀ ਦੇ ਸਾਈਡ ਤੇ ਆ,
भाई मैं कौन तू दे ਵੱਡੀ ਪੈਨਸਲ ਲੈਣੀ ਆ,
ਠੀਕ ਆ। ਜਾਲੀ ਦੇ ਸਾਈਡ ਤੇ ਇਹਨੂੰ ਕੀ ਕਰਨਾ, ਸਿੱਧਾ ਕਰਨਾ ਇਸ ਤਰੀਕੇ ਨਾਲ।
ਵੱਡੀ
ਪਲਟਾ ਦਾਂਗੇ ਕੁੰਡੇ ਨੂੰ, ਫਿਰ ਇੱਥੋਂ ਦੀ ਬੈਕ ਲਈ ਆ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਠੀਕ ਹੈ ਨਾ।
ਵੱਡੀ ਲੈਣੀ ਆ,
ਫਿਰ ਇੱਕ ਕੁੰਡਾ ਸਿੱਧਾ ਬੁਣਾਂਗੇ। ਫਿਰ ਦੇਖੋ ਆ ਜਾਲੀ ਦੇ ਉੱਪਰ ਦਿਖ ਰਿਹਾ ਨਾ ਕੁੰਡਾ ਆਹ ਵਾਲਾ, ਇਹਨੂੰ ਛੱਡ ਕੇ ਆਹ ਦੋ ਕੁੰਡਿਆਂ ਨੂੰ ਕੀ ਕਰਨਾ, ਸਿੱਧਾ ਕਰਨਾ। ਬਸ ਇੱਥੇ ਹੀ ਧਿਆਨ ਰੱਖਿਓ ਵੀ ਤੁਹਾਡਾ ਜਾਲੀ ਦੇ ਉੱਪਰ ਇੱਕ ਕੁੰਡਾ ਆ ਰਿਹਾ ਕਿ ਨਹੀਂ ਆ ਰਿਹਾ, ਫਿਰ ਮਤਲਬ ਤੁਹਾਡਾ ਡਿਜ਼ਾਈਨ ਹੈ ਜਿਹੜਾ ਬਿਲਕੁਲ ਸਹੀ ਬਣ ਰਿਹਾ ਹੈਗਾ।
ਵੱਡੀ
ਇੱਥੋਂ ਦੋ ਦਾ ਇੱਕ ਕਰਾਂਗੇ। ਇਹ ਸਹੀ ਨਹੀਂ, ਖੜ ਜੀ ਇੱਕ ਮਿੰਟ, ਧਿਆਨ ਨਾਲ ਨਾ ਪਾਉਣਾ ਆਪਾਂ ਨੇ ਇਸ ਤਰੀਕੇ ਨਾਲ।
ਵੱਡੀ ਬਣਾ ਕੇ ਦਿੰਦੀ ਆ।
ਇਸ ਤੋਂ ਬਾਅਦ ਧਾਗਾ ਫੇਰ ਅੱਗੇ ਕਰਾਂਗੇ, ਜਾਲੀ ਵਾਲੇ ਕੁੰਡੇ ਦੇ ਉੱਪਰ ਜਾਲੀ ਬਣਾਵਾਂਗੇ, ਸਾਈਡ ਤੇ ਜਾਲੀ ਬਣ ਜਾਣੀ ਆ। ਫੇਰ ਧਾਗਾ ਅੱਗੇ ਕਰਾਂਗੇ, ਆਹ ਕੁੰਡੇ ਨੂੰ ਕੀ ਕਰਨਾ ਆਪਾਂ ਨੇ, ਸਿੱਧਾ ਕਰਨਾ ਇਸ ਤਰੀਕੇ ਨਾਲ। ਹੁਣ ਇਹਨਾਂ ਨੂੰ ਵੀ ਦੋ ਤੋਂ ਇੱਕ ਬਣਾ ਦੇਵਾਂਗੇ, ਠੀਕ ਹੈ ਨਾ। ਆਹ ਜਿਹੜੇ ਦੋ ਰਹਿ ਗਏ ਇਹਨਾਂ ਨੂੰ ਆਪਾਂ ਸਿੱਧੇ ਬੁਣ ਲਵਾਂਗੇ। ਇਸੇ ਤਰੀਕੇ ਨਾਲ ਆਪਾਂ ਨੇ ਡਿਜ਼ਾਈਨ ਜਿਹੜਾ ਸਾਰਾ ਐਡਜਸਟਮੈਂਟ ਕਰਨੀ ਆ। ਇਸ ਤੋਂ ਬਾਅਦ ਫਿਰ ਚੌਥੀ ਸਿਲਾਈ ਆਜੂ, ਉਹ ਸਾਰੀ ਆਪਣੇ ਕੀ ਕਰਨੀ ਆ, ਉਲਟ ਪੈਣੀ ਹੈਗੀ, ਠੀਕ ਹੈ ਨਾ। ਕਿ ਨਾ ਤੁਸੀਂ ਦੇਖ ਲਓ ਵੀ ਇਸ ਤਰੀਕੇ ਨਾਲ ਡਿਜ਼ਾਈਨ ਬਣ ਗਿਆ ਤੁਹਾਡਾ।
ਹਾਂਜੀ, ਉਲਟ ਸਾਈਡ ਤੇ ਆਪਾਂ ਸਿਲਾਈ ਸਿਲਾਈ ਉਲਟੀ ਪਾ ਲਾਂਗੇ, ਫਿਰ ਤੁਹਾਨੂੰ ਦਿਖਾਉਣੇ ਆ। ਉਲਟੀ ਸਿਲਾਈ ਪਾ ਲਈ ਆਪਾਂ। ਹਾਂਜੀ, ਦੇਖੋ ਆਪਣਾ ਇੱਕ ਡਿਜ਼ਾਈਨ ਆ ਜਿਹੜਾ ਬਣ ਗਿਆ। ਇੱਕ ਆ ਬਣ ਗਿਆ, ਇੱਕ ਆ ਬਣ ਗਿਆ, ਇੱਕ ਆ ਬਣ ਗਿਆ। ਚਾਰ ਡਿਜ਼ਾਈਨ ਆ ਜਿਹੜੇ ਸੱਬੀ ਜੋਟੇ ਸੱਬੀ ਕੁੰਡੇ ਦੇ ਵਿੱਚ ਬਣ ਗਏ। ਇਸ ਤੋਂ ਬਾਅਦ ਦੇਖੋ ਨੈਕਸਟ ਕਿਵੇਂ ਪਾਉਣਾਗਾ। ਚਾਰ ਸਲਾਈਆਂ ਆਪਣੇ ਪੈ ਗਈਆਂ। ਉਸ ਤੋਂ ਬਾਅਦ ਦੇਖੋ ਜਿਹੜੇ ਆ ਤਿੰਨ ਕੁੰਡੇ ਸਿੱਧੇ ਬਣ ਰਹੇ ਆ ਨਾ। ਹੁਣ ਇਸ ਤੋਂ ਬਾਅਦ ਦੇਖੋ ਜਿਹੜੇ ਆਪਣੇ ਆ ਤਿੰਨ ਕੁੰਡੇ ਸਿੱਧੇ ਦਿੰਦੇ ਆ ਨਾ, ਇਹਨਾਂ ਤੇ ਡਿਜ਼ਾਈਨ ਬਣੂਗਾ। ਦੇਖੋ ਆਹ ਵਾਲੇ ਤਿੰਨ ਕੁੰਡੇ ਸਿੱਧੇ ਦਿਖ ਰਹੇ ਆ, ਆਹ ਵਾਲੇ ਤਿੰਨ ਕੁੰਡੇ ਸਿੱਧੇ ਦਿਖ ਰਹੇ ਆ, ਤਿੰਨ ਕੁੰਡੇ ਆ ਸਿੱਧੇ ਦਿਖ ਰਹੇ ਆ, ਬਾਕੀ ਸਾਰੇ ਆਪਣੇ ਸਿੱਧੇ ਪੈਣਗੇ, ਠੀਕ ਹੈ ਨਾ। ਚਲੋ ਆਪਾਂ ਇੱਕ ਵਾਰ ਤੁਹਾਨੂੰ ਦੱਸ ਹੀ ਦਿੰਨੇ ਆ। ਆਹ ਦੇਖੋ ਤਿੰਨ ਕੁੰਡੇ ਆਪਣੇ ਇੱਥੇ ਸਿੱਧੇ ਦਿਖਾਈ ਦੇ ਰਹੇ ਆ ਨਾ, ਆਹ ਵਾਲੇ ਅਸੀਂ ਆ ਦੇਖੋ ਇੱਥੋਂ ਛੱਡ ਕੇ ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਦਿਖ ਰਹੇ ਆ। ਅੱਗੇ ਦੇਖੋ ਕਿੰਨੇ ਕੁੰਡੇ ਨੇ, ਪੰਜ ਕੁੰਡੇ। ਪੰਜ ਕੁੰਡੇ ਆ ਜਿਹੜੇ ਆਪਾਂ ਇਹ ਸਿੱਧੇ ਬੁਣ ਲਵਾਂਗੇ। ਪਹਿਲਾਂ ਦੇਖੋ ਕੁੰਡਾ ਇੱਕ ਉਤਾਰ ਲਿਆ, ਦੋ, ਤਿੰਨ, ਚਾਰ, ਪੰਜ ਕੁੰਡੇ ਸਿੱਧੇ ਬੁਣ ਲਏ ਨਾ।
ਹਰਾਮੀ ਆ।
ਇਸ ਤੋਂ ਬਾਅਦ ਦੇਖੋ ਆ ਆਪਣੇ ਕੁੰਡੇ ਸਿੱਧੇ ਦਿਖਾਈ ਦੇ ਰਹੇ ਆ, ਤਿੰਨ ਦਿਖਾਈ ਦੇ ਰਹੇ ਨਾ। ਆਹ ਵਾਲੇ ਕੁੰਡੇ ਨੂੰ ਛੱਡ ਕੇ ਆ ਤਿੰਨ ਕੁੰਡੇ ਸਿੱਧੇ ਨੇ। ਆਪਾਂ ਨੇ ਆਹ ਵਾਲਾ ਕੁੰਡਾ ਚੱਕਣਾਗਾ ਲਾਸਟ ਵਾਲਾ ਤੀਜਾ, ਇਹ ਦੋ ਦੇ ਉੱਪਰ ਦੀ ਟਪਾ ਦੇਵਾਂਗੇ, ਆਪਣੀ ਦੂਜਾ ਡਿਜ਼ਾਈਨ ਜਿਹੜਾ ਬਣਨਾ ਸ਼ੁਰੂ ਹੋ ਜਾਊਗਾ। ਇਹਨੂੰ ਆਪਾਂ ਸਿੱਧਾ ਬੁਣ ਲਵਾਂਗੇ ਇੱਕ ਕੁੰਡੇ ਨੂੰ ਅੱਗੇ ਵਾਂਗੂ ਜਿਵੇਂ ਆਪਾਂ ਪਹਿਲਾਂ ਬੁਣਿਆਗਾ ਪਹਿਲੀ ਸਿਲਾਈ 'ਚ, ਤੇ ਧਾਗਾ ਅੱਗੇ ਕਰਾਂਗੇ ਤੇ ਜਾਲੀ ਬਣਾ ਲਵਾਂਗੇ, ਠੀਕ ਹੈ ਨਾ। ਹੁਣ ਦੇਖੋ ਆਹ ਜਾਲੀ ਜਿਹੀ ਵਾਲੇ ਕੁੰਡੇ ਨੇ ਸਾਰੇ, ਆਹ ਜਿਹੜੇ ਜਾਲੀ ਜਿਹੀ ਵਾਲੇ ਕੁੰਡੇ ਨੇ ਨਾ, ਇਹ ਸਾਰੇ ਆਪਾਂ ਸਿੱਧੇ ਬੁਣ ਲੈਣੇ ਨੇ, ਠੀਕ ਹੈ। ਇੱਕ, ਦੋ, ਤਿੰਨ ਹੀ ਪੈਣਗੇ ਇਹ ਕੁੰਡੇ ਆਪਣੇ। ਸਿਰ ਧਿਆਨ ਰੱਖਿਓ ਅੱਗੇ ਤੋਂ ਥੋੜੇ ਜਿਹੇ ਵੱਧ ਹੋ ਜਾਂਦੇ ਹੈਗੇ, ਕਿਉਂਕਿ ਦੇਖੋ ਫੇਰ ਆ ਗਏ ਆਪਣੇ ਆ ਤਿੰਨ ਕੁੰਡੇ ਸਿੱਧੇ ਦਿਖਾਈ ਦੇ ਰਹੇ ਆ, ਪਤਾ ਲੱਗ ਜਾਂਦਾ ਸਾਂ ਜੇ ਇਦਾਂ ਦਿਖਾਈ ਦੇਣ ਨਾ ਤੁਹਾਡਾ ਡਿਜ਼ਾਈਨ ਆ ਬਿਲਕੁਲ ਸਹੀ ਚੱਲ ਰਿਹਾ ਹੈਗਾ। ਹੁਣ ਦੇਖੋ ਆਹ ਤੀਜਾ ਕੁੰਡਾ ਆਪਾਂ ਚੱਕਣਾਗਾ, ਆਹ ਵਾਲਾ, ਠੀਕ ਹੈ, ਐਦਾਂ ਚੱਕ ਲੈਣਾ। ਐਦਾਂ ਚੱਕ ਕੇ ਇਹਦੇ ਦੋ ਦੇ ਉੱਪਰ ਦੀ ਕੀ ਕਰ ਦੇਣਾ, ਟਪਾ ਦੇਣਾ। ਹੂੰ ਇਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਬੁਣ ਲਾਂਗੇ, ਧਾਗਾ ਅੱਗੇ ਕਰਾਂਗੇ ਆਪਣੀ ਸਾਈਡ, ਫੇਰ ਆਪਾਂ ਨੇ ਆਹ ਕੁੰਡਾ ਕੀ ਆ ਸਿੱਧਾ ਬੁਣ ਲੈਣਾ, ਨਾਲ ਤਾਂ ਜਾਲੀ ਬਣ ਜਾਣੀ ਆਪਣੀ। ਫੇਰ ਤਿੰਨ ਕੁੰਡੇ ਜਿਹੜੇ ਆਪਣੇ ਸਿੱਧੇ ਪੈਣਗੇ,
ਕੀ ਚੱਕਦਾ?
ਠੀਕ ਹੈ ਨਾ। ਇਸ ਤੋਂ ਬਾਅਦ ਦੇਖੋ ਤਿੰਨ ਕੁੰਡੇ ਫੇਰ ਸਿੱਧੇ ਆ ਗਏ ਨਾ ਆਪਣੇ, ਇਹਨਾਂ ਤੇ ਡਿਜ਼ਾਈਨ ਆ ਜਿਹੜਾ ਫੇਰ ਬਣੂਗਾ ਇਸ ਤਰੀਕੇ ਨਾਲ। ਇੱਕ ਕੁੰਡਾ ਆਪਣਾ ਸਿੱਧਾ ਪੈ ਜਾਊਗਾ, ਧਾਗਾ ਅੱਗੇ ਕਰਾਂਗੇ, ਤੇ ਜਾਲੀ ਹੈ ਜਿਹੜੀ ਬਣ ਜੂਗੀ। ਆਹ ਕੁੰਡੇ ਜਿਹੜੇ ਆਪਣੇ ਸਿੱਧੇ ਬੁਣ ਲੈਣੇ ਆ,
कुंडा।
ਦੋ, ਤਿੰਨ। ਹੁਣ ਲਾਸਟ ਤੇ ਆ ਗਿਆ ਆਪਾਂ। ਦੇਖੋ ਜੀ, ਇਹ ਆਪਣੇ ਕੁੰਡੇ ਜਿਹੜੇ ਸਿੱਧੇ ਬੁਣ ਲੈਣੇ, ਇੱਥੇ ਨਹੀਂ ਬਣਾਵਾਂਗੇ ਕਿਉਂਕਿ ਇਹ ਥੋੜੇ ਰਹਿ ਗਏ ਕੁੰਡੇ, ਇਹਨਾਂ ਨੂੰ ਆਪਾਂ ਸਿੱਧੇ ਹੀ ਬੁਣਾਂਗੇ। ਡਿਜ਼ਾਈਨ ਜਿਹੜੇ ਡਿਜ਼ਾਈਨ ਦੀ ਐਡਜਸਟਮੈਂਟ ਸਹੀ ਨਹੀਂ ਹੋਣੀ ਹੈਗੀ ਫਿਰ ਲਾ, ਠੀਕ ਹੈ ਨਾ? ਦੇਖੋ, ਪਹਿਲਾਂ ਇੱਧਰਲੀ ਸਾਈਡ ਡਿਜ਼ਾਈਨ ਸੀ, ਹੁਣ ਆਪਣਾ ਆਹ ਉਰੇ ਬਣ ਗਿਆ, ਵਿਚਾਲੇ ਬਣ ਗਿਆ ਇਹਨਾਂ ਦੇ। ਦੇਖੋ, ਆਹ ਦੋਨਾਂ ਡਿਜ਼ਾਈਨਾਂ ਦੇ ਵਿਚਾਲੇ ਡਿਜ਼ਾਈਨ ਬਣ ਗਿਆ, ਠੀਕ ਹੈ ਨਾ? ਆਹ ਦੋਨਾਂ ਦੇ ਵਿਚਾਲੇ ਬਣ ਗਿਆ ਡਿਜ਼ਾਈਨ, ਆਹ ਦੋਨਾਂ ਦੇ ਵਿਚਾਲੇ ਬਣ ਗਿਆ ਡਿਜ਼ਾਈਨ। ਜਦੋਂ ਫੇਰ ਬਣੂਗਾ, ਉਹ ਆਪਣੇ ਇਹਨਾਂ ਦੋਨਾਂ ਦੇ ਵਿਚਾਲੇ ਬਣੂ। ਇਸੇ ਤਰੀਕੇ ਨਾਲ ਡਿਜ਼ਾਈਨ ਆ ਜਿਹੜਾ ਸਾਰਾ ਤੇ ਸਾਰਾ ਚੱਲੀ ਜਾਊਗਾ, ਠੀਕ ਹੈ ਨਾ? ਇਸ ਤੋਂ ਬਾਅਦ ਦੂਜੀ ਸਾਈਡ ਉਲਟੀ ਸਿਲਾਈ ਪੈ ਜੂਗੀ ਸਾਰੀ, ਤੀਜੀ ਸਾਈਡ ਫੇਰ ਜਿਵੇਂ ਆਪਾਂ ਤੁਹਾਨੂੰ ਸਮਝਾਇਆ ਸੀ ਉਸੇ ਤਰੀਕੇ ਨਾਲ ਹੀ ਕਰਨਾਗਾ, ਤੇ ਆਪਣਾ ਡਿਜ਼ਾਈਨ ਆ ਜਿਹੜਾ ਸਾਰਾ ਬੁਣ ਕੇ ਕੰਪਲੀਟ ਹੋ ਜੂਗੀ। I hope ਕਿ ਤੁਹਾਨੂੰ ਇਹ ਡਿਜ਼ਾਈਨ ਆ ਜਿਹੜਾ ਸਮਝ ਆ ਗਿਆ ਉਹ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ ਆ ਜਿਹੜਾ ਬਣ ਕੇ ਰੈਡੀ ਹੋ ਗਿਆ। ਇਸ ਤੋਂ ਬਾਅਦ ਦੇਖੋ, ਆਪਾਂ ਮੋਢਿਆਂ ਦੀ ਕਟਾਈ ਦੱਸਾਂਗੇ। ਹਜੇ ਆਪਣਾ ਡੇਢ ਇੰਚ ਬੁਣਨ ਵਾਲਾ ਰਹਿੰਦਾ, ਉਹ ਬੁਣ ਲਈਏ। ਹਾਂਜੀ, ਜਿਹੜੇ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਸੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਜੇ ਤੁਹਾਨੂੰ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਡਿਜ਼ਾਈਨ ਆ ਜਿਹੜਾ ਬਣਾਉਣਾ ਆ ਗਿਆ ਕਿ ਨਹੀਂ ਆ ਗਿਆ। ਦੇਖੋ, ਇਸ ਤਰੀਕੇ ਨਾਲ ਹੀ ਡਿਜ਼ਾਈਨ ਆ ਜਿਹੜਾ ਸਾਰਾ ਪਊਗਾ।
ये देख
ਕੇਰਾਂ ਤੁਸੀਂ ਨਾ ਸਿੰਗਲ ਪਾਸਮ ਤੇ ਜਿਹੜਾ ਡਿਜ਼ਾਈਨ ਆ ਇਹ ਬਣਾਉਣਾ ਸ਼ੁਰੂ ਕਰਿਓ ਤਾਂ ਕਿ ਤੁਹਾਨੂੰ ਸਮਝ ਆ ਜਾਏ ਚੰਗੀ ਤਰ੍ਹਾਂ ਪ੍ਰੋਪਰ, ਕਿਉਂਕਿ ਇਹ ਤਿੰਨ ਪਲਾਈ ਦੇ ਵਿੱਚ ਜਾਲੀ ਜਿਹੜੀ ਥੋੜੀ ਜਿਹੀ ਘੱਟ ਦਿਖਾਈ ਦੇ ਰਹੀ ਹੈਗੀ, ਉਹ ਚ ਵੱਧ ਦਿਖਾਈ ਦੇ ਰਹੀ ਸੀ, ਤੇ ਤੁਹਾਨੂੰ ਆਈਡੀਆ ਜਿਹਾ ਹੋ ਜਾਊਗਾ ਵੀ ਡਿਜ਼ਾਈਨ ਆ ਜਿਹੜਾ ਇਸ ਤਰੀਕੇ ਨਾਲ ਬਣਦਾ ਹੈਗਾ। ਦੇਖੋ, ਸੇਮ ਉਹੀ ਡਿਜ਼ਾਈਨ ਆ ਨਾ। ਆ ਦੇ ਇਹਦੇ ਵੀ ਤਿੰਨ ਕੁੰਡੇ ਜਿਹੜੇ ਸਿੱਧੇ ਦਿਖਾਈ ਦੇ ਰਹੇ ਆ, ਠੀਕ ਹੈ ਨਾ? ਇਹਨਾਂ ਤੇ ਡਿਜ਼ਾਈਨ ਆ ਜਿਹੜਾ ਇਸੇ ਤਰੀਕੇ ਨਾਲ ਹੀ ਬੁਣਿਆ ਜਾਊਗਾ ਸਾਰਾ। ਚਲੋ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਜੇ ਇੱਥੇ ਤੱਕ ਵੀਡੀਓ ਦੇਖੀ ਹੈ ਤੁਸੀਂ ਨੇ,
गिली गिली छू।
ਚੈਨਲ ਨੂੰ ਜ਼ਰੂਰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.
गिली गिली छू। ये देख।